ਭਗਤਾ ਭਾਈ ਦੇ ਨੇੜਲੇ ਪਿੰਡ ਗੁਰੂਸਰ ਵਿਖੇ ਇੱਕ ਕਾਰ ਦਾ ਐਕਸੀਡੈਂਟ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਹਵਾ ਦੇ ਵਿੱਚ ਉਛਲਦੀ ਹੋਈ, ਦਰਖਤਾਂ ਨੂੰ ਚੀਰਦੀ ਹੋਈ ਕਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਦਰਖਤ ਜਿਹੜੇ ਛਿੱਲੇ ਹੋਏ ਨੇ। ਨਿੱਕੇ ਨਿੱਕੇ ਦਰਖਤ ਸੀਗੇ ਜਿਹੜੇ ਉਹ ਵਿੱਚ ਦੀ ਤੋੜ ਕੇ, ਉਹਨਾਂ ਨੂੰ ਭੰਨ ਕੇ ਗੱਡੀ ਤਕਰੀਬਨ ਸੌ ਫੁੱਟ ਅੱਗੇ ਜਾ ਕੇ ਸਫੈਦੇ ਦੇ ਵਿੱਚ ਵੱਜ ਕੇ ਗੱਡੀ ਰੁਕੀ ਆ। ਸੀਟ ਬੈਲਟ ਲੱਗੀ ਹੋਣ ਕਾਰਨ ਵੀਰੇ ਏਅਰ ਬੈਗ ਖੁੱਲ੍ਹ ਗਏ ਅਤੇ ਬੰਦੇ ਦਾ ਬਚਾਅ ਹੋ ਗਿਆ। ਸਿਰ ਦੇ ਵਿੱਚ ਥੋੜ੍ਹੀ ਸੱਟ ਵੱਜੀ ਆ, ਬਾਕੀ ਉੱਦਾਂ ਠੀਕ ਹੈ ਬਿਲਕੁਲ। ਇੱਕ ਜਾਣੇ ਸਵਾਰ ਸੀਗਾ ਕਾਰ ਚਾਲਕ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਆ ਵੀਰੇ ਬਿਲਕੁਲ ਡੈਮੇਜ ਹੋ ਚੁੱਕੀ ਆ, ਸਾਈਡ ਤੋਂ ਵੀ ਪੂਰੀ ਡੈਮੇਜ ਹੋ ਗਈ ਆ, ਅੱਗੇ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਇੰਜਨ ਵੀ ਜਿਹੜੀ ਉਹ ਵੀ ਡੈਮੇਜ ਹੋ ਚੁੱਕਿਆ, ਫਰੰਟ ਸ਼ੀਸ਼ਾ ਵੀ ਡੈਮੇਜ ਹੋ ਗਿਆ। ਜਿਹੜੀ ਕਾਰ ਦਾ ਚਲੋ ਨੁਕਸਾਨ ਹੋਣਾ ਸੀ ਹੋ ਗਿਆ, ਪਰ ਗੱਲ ਇਹ ਆ ਕਿ ਵੀਰੇ ਇੱਥੇ ਜਿਹੜਾ ਜੋ ਕਾਰ ਚਾਲਕ ਸੀਗਾ ਆਪਣਾ ਉਹ ਫੌਜੀ ਸੀਗਾ, ਸੀਟ ਬੈਲਟ ਲੱਗੀ ਹੋਣ ਕਾਰਨ ਬਚਾਅ ਰਹਿ ਗਿਆ। ਬੰਦੇ ਦੇ ਸਿਰਫ ਸਿਰ ਦੇ ਵਿੱਚ ਥੋੜ੍ਹੀ ਸੱਟ ਵੱਜੀ ਆ, ਬਚਾਅ ਰਹਿ ਗਿਆ ਫਿਰ ਵੀ। ਅਤੇ ਥੋੜ੍ਹੀ ਧਿਆਨ ਦੇ ਨਾਲ ਹੀ ਗੱਲ ਆ ਵੀਰੇ ਕਿ ਥੋੜ੍ਹੀ ਜਿਹੀ ਹੀ ਗਲਤੀ ਕਾਰਨ ਆਪਾਂ ਨੁਕਸਾਨ ਜ਼ਿਆਦਾ ਵੱਡਾ ਹੋ ਜਾਂਦਾ। ਪਹਿਲੀ ਗੱਲ ਤਾਂ ਇਹ ਆ ਵੀਰੇ, ਜਿਹੜਾ ਰੋਡ 'ਤੇ ਚੜ੍ਹਦਾ ਸੀਗਾ ਬੰਦਾ ਉਹਨੂੰ ਖੜ੍ਹਿਆ ਨਹੀਂ ਹੈਗਾ, ਉਹਨੂੰ ਖੜ੍ਹਨਾ ਚਾਹੀਦਾ ਸੀਗਾ। ਉਹ ਇੱਕੋ ਦਮ ਆਪਣੇ ਗੱਡੀ ਦਾ ਬਚਾਅ ਕਰਾ ਕੇ ਭੱਜ ਗਿਆ, ਪਰ ਇਹ ਨਹੀਂ ਦੇਖਿਆ ਵੀ ਦੂਸਰੇ ਬੰਦੇ ਦੀ ਜਾਨ ਨੂੰ ਖਤਰਾ ਹੋ ਗਿਆ, ਉਹ ਬਚ ਗਿਆ ਕਿ ਜਾਂ ਜਿਉਂਦਾ ਜਾਂ ਨਹੀਂ ਜਿਉਂਦਾ। ਪਰ ਇਹ ਆ ਵੀ ਰੋਡ ਦੇ ਉੱਪਰ ਤੁਸੀਂ ਜਾਣਾ, ਜਦੋਂ ਵੀ ਜਾਣਾ ਤੁਸੀਂ ਪੂਰੇ ਧਿਆਨ ਦੇ ਨਾਲ ਜਾਓ, ਗੱਡੀ ਆਪਣੀ ਥੋੜ੍ਹੀ ਸਲੋਅ ਰੱਖੋ। ਸਲੋਅ ਰੱਖੋਗੇ ਤਾਂ ਤੁਸੀਂ ਫਿਰ ਵੀ ਆਪਣਾ ਬਚਾਅ ਕਰ ਸਕਦੇ ਹੋ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਵੀਡੀਓ ਦੇਖ ਕੇ ਕੁਝ ਸੁਝਾਅ ਮਿਲ ਸਕੇ। ਹੋਇਆ ਇਹ ਆ ਵੀਰੇ ਕਿ ਜਿਹੜਾ ਇਹ ਡਿਜ਼ਾਇਰ ਗੱਡੀ ਵਾਲਾ ਮੁੰਡਾ ਸੀਗਾ, ਇਹ ਆਪਣਾ ਭਗਤਾ ਭਾਈ ਤੋਂ ਜਲਾਲ ਕੰਨੀ ਨੂੰ ਜਾ ਰਿਹਾ ਸੀਗਾ ਅਤੇ ਗੁਰੂਸਰ ਕੰਨੀਓਂ ਇੱਕ ਗੱਡੀ ਬਹੁਤ ਜ਼ਿਆਦਾ ਤੇਜ਼ ਨਿਕਲੀ ਅਤੇ ਉਸਨੇ ਇਹ ਨਹੀਂ ਦੇਖਿਆ ਕਿ ਰੋਡ ਦੇ ਉੱਪਰ ਇੱਕ ਵੱਡੀ ਗੱਡੀ ਆ ਰਹੀ ਆ ਅਤੇ ਉਸਨੂੰ ਚੱਲ ਲੰਘ ਜਾਣ ਦਿਓ, ਫਿਰ ਮੈਂ ਲੰਘਾ ਲਾਂ। ਪਰ ਉਸਨੇ ਆਪਣੀ ਗੱਡੀ ਪਹਿਲਾਂ ਲੰਘਾਉਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ ਕਰਦੇ ਉਹਨੇ ਗੱਡੀ ਉੱਪਰ ਆ ਗਈ ਸੀਗੀ ਅਤੇ ਉਹਨੇ ਆਪਣੀ ਗੱਡੀ ਇੱਕਦਮ ਲੰਘਾ ਕੇ ਅਤੇ ਲੈ ਗਿਆ ਕਿ ਇਹ ਗੱਡੀ ਵਾਲਾ ਸਿਰਫ ਉਸ ਗੱਡੀ ਨੂੰ ਬਚਾਉਂਦਾ ਬਚਾਉਂਦਾ ਆਪਦਾ ਇੰਨਾ ਨੁਕਸਾਨ ਕਰ ਸਕਿਆ ਕਿ ਆਪਦੀ ਜਾਨ ਮਸਾਂ ਬਚਾਈ ਇਸਨੇ। ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਅਤੇ ਕਿੰਨੀ ਬੁਰੀ ਤਰ੍ਹਾਂ ਡੈਮੇਜ ਹੋ ਗਈ ਗੱਡੀ। ਅਤੇ ਚਲੋ ਇਹ ਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਚਲੋ ਗੱਡੀ ਦਾ ਤਾਂ ਕੋਈ ਚੱਕਰ ਨਹੀਂ, ਗੱਡੀ ਫਿਰ ਵੀ ਬਣ ਜੂਗੀ।